ਸਾਬਕਾ ਤਕੜੇ ਬਿਊਰੋਕਰੇਟ ਰਹੇ ਨੇ ਜਗਮੋਹਨ ਰਾਜੂ, ਜਿਨ੍ਹਾਂ ਦੀ ਜਾਣਕਾਰੀ ਘੱਟ ਹੋਵੇ ਇਸ ਬਾਬਤ ਮੈਂ ਉਹਨਾਂ ਦੀ ਜਾਣਕਾਰੀ ਨੂੰ ਥੋੜਾ ਹੋਰ ਵਧਾ ਦੇਵਾਂ ਕਿ ਜਗਮੋਹਨ ਰਾਜੂ ਭਾਰਤੀ ਜਨਤਾ ਪਾਰਟੀ ਵੱਲੋਂ ਇਲੈਕਸ਼ਨ ਲੜ ਚੁੱਕੇ ਨੇਤਾ ਹੀ ਨਹੀਂ, ਬਹੁਤ ਟੌਪ ਦੇ ਅਫਸਰ ਰਹੇ ਨੇ, ਬਹੁਤ ਟੌਪ ਦੇ, ਔਰ ਇਹਨਾਂ ਦੇ ਚੇਲੇ, ਇਹਨਾਂ ਦੇ ਸ਼ਾਗਿਰਦ ਤੁਹਾਨੂੰ ਕੋਨੇ-ਕੋਨੇ 'ਚ ਮਿਲ ਜਾਣਗੇ ਤੇ ਬੜੇ ਬੜੇ ਲਾਜਵਾਬ ਐਕਸਪਰਟ ਨੇ ਸਰ ਜਗਮੋਹਨ ਰਾਜੂ ਜੀ। ਤਾਂ ਬਹਰਹਾਲ ਇਹ ਖਬਰ ਆ ਰਹੀ ਹੈ ਕਿ ਜਗਮੋਹਨ ਰਾਜੂ ਨੇ ਕੁਝ ਅੰਦਰੂਨੀ ਨਾਰਾਜ਼ਗੀ ਦੇ ਚੱਲਦੇ ਆ। ਅੰਦਰੂਨੀ ਨਾਰਾਜ਼ਗੀ ਕੀ ਹੁੰਦੀ ਹੈ ਸਰ? ਮਸਲਨ ਇਹਨਾਂ ਨੇ ਜੋ ਅਸਤੀਫਾ ਦਿੱਤਾ, ਉਹ ਕਹਿੰਦੇ ਕਿ ਪਾਰਟੀ ਆਪਣੇ ਅਸੂਲਾਂ ਤੋਂ ਉਲਟ ਕੁਝ ਮਹੀਨੇ ਦੇ ਅੰਦਰ ਕੰਮ ਕਰ ਰਹੀ ਹੈ। ਖਾਸ ਤੌਰ ਤੇ ਇੱਕ ਬੰਦੇ ਦਾ ਸ਼ਖਸ ਆਉਂਦਾ ਹੈ, ਤਾਂ ਇੱਕ ਸ਼ਖਸ ਦਾ ਜ਼ਿਕਰ ਆਉਂਦਾ, ਇੱਕ ਬੰਦੇ ਦਾ ਜ਼ਿਕਰ ਆਉਂਦਾ ਹੈ, ਤੇ ਉਸਨੇ ਕੁਝ ਮਹੀਨੇ ਪਹਿਲਾਂ ਪਾਰਟੀ ਜੁਆਇਨ ਕੀਤੀ ਤੇ ਉਸ ਤੋਂ ਬਾਅਦ ਫਿਰ ਉਸ ਨੂੰ ਇੱਕ ਅਹੁਦਾ ਦੇ ਦਿੱਤਾ। ਅਹੁਦਾ ਦੇ ਦਿੱਤਾ, ਕਾਇਦੇ ਦੇ ਮੁਤਾਬਕ ਉਹ ਦਿੱਤਾ ਨਹੀਂ ਸੀ ਜਾ ਸਕਦਾ, ਉਹਦੇ ਵਾਸਤੇ ਘੱਟੋ ਘੱਟ ਤਿੰਨ ਸਾਲ ਦੀ ਮਿਆਦ ਆ। ਇੱਕ ਤੇ ਇਹ ਇਹਨਾਂ ਦੀ ਨਾਰਾਜ਼ਗੀ ਹੈ। ਦੱਸਦੇ ਆ ਕਿ ਡਾਕਟਰ ਰਾਜੂ ਸਾਹਿਬ ਹੈ ਜਿਹੜੇ, ਉਹ ਸੰਗਠਨ ਮਹਾਮੰਤਰੀ Manthri Srinivasulu ਇਹਨਾਂ ਦੇ ਨਾਲ ਵੀ ਨਾਰਾਜ਼ ਚੱਲਦੇ ਸੀ, ਤੇ ਅੰਮ੍ਰਿਤਸਰ ਦੇ ਜਿਹੜੇ ਜ਼ਿਲ੍ਹਾ ਪ੍ਰਧਾਨ ਆ ਹਰਵਿੰਦਰ ਸਿੰਘ, ਗੱਲ ਇਹਨਾਂ ਦੇ ਨਾਲ ਵੀ ਯਾਨੀ ਉਹੋ ਜਿਹੀ ਸੀਗੀ ਕਿ ਕੈਸ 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 ਕੈਸ। ਤੇ ਇਹਨਾਂ ਨੇ ਅੰਮ੍ਰਿਤਸਰ ਪੂਰਬੀ ਤੋਂ ਇਲੈਕਸ਼ਨ ਲੜਿਆ ਸੀਗਾ, ਤੁਹਾਨੂੰ ਯਾਦ ਹੋਏਗਾ। ਤੇ ਉਸ ਤੋਂ ਬਾਅਦ ਸਤੰਬਰ ਤੇਈ ਦੇ ਵਿੱਚ ਇਹਨਾਂ ਨੂੰ ਸ਼ਾਇਦ ਪਾਰਟੀ ਦਾ ਇਹਨਾਂ ਨੇ ਜਨਰਲ ਸਕੱਤਰ ਯਾਨੀ ਸੈਕਟਰੀ ਬਣਾ ਦਿੱਤਾ ਸੀਗਾ। ਪਿਛਲੇ ਦਿਨੀ ਤੁਹਾਨੂੰ ਯਾਦ ਹੋਣਾ ਕਿ ਇਹਨਾਂ ਦੇ ਇੱਕ ਵੱਡੇ ਅਹੁਦੇਦਾਰ ਆਏ ਸਨ, ਸੰਤੋਸ਼ ਜੀ ਆਏ ਸਨ ਸ਼ਾਇਦ ਚੰਡੀਗੜ੍ਹ ਦੇ ਵਿੱਚੋਂ, ਉੱਥੇ ਸੈਕਟਰੀ ਸੱਦੇ ਸੀ ਇਹਨਾਂ ਨੇ। ਉਦੋਂ ਵੀ ਗੱਲ ਨਿਕਲ ਕੇ ਆਈ ਸੀ ਕਿ ਪੰਜਾਬ ਦੇ ਵਿੱਚੋਂ ਜੋ ਸੰਤੋਸ਼ ਜੀ ਨੂੰ ਰਿਪੋਰਟਾਂ ਮਿਲ ਰਹੀਆਂ ਨੇ ਪਾਰਟੀ ਪੱਧਰ ਦੀਆਂ, ਉਹ ਕੋਈ ਖੁਸ਼ਗਵਾਰ ਨਹੀਂ, ਉਹ ਕੋਈ ਬਹੁਤੀਆਂ ਸੰਤੋਸ਼ਜਨਕ ਨਹੀਂ, ਸੰਤੁਸ਼ਟੀਜਨਕ ਨਹੀਂ। ਤਾਂ ਮਤਲਬ ਕਿ ਜਦੋਂ ਰਿਪੋਰਟਾਂ ਨੈਗੇਟਿਵ ਹੁੰਦੀਆਂ, ਖੁਫੀਆ ਰਿਪੋਰਟ ਆਈ ਲੰਡਨੋਂ, ਜਿੱਥੇ ਤੂੰ ਕਰਾਇਆ ਜਾ ਕੇ ਵਿਆਹ ਨੇ, ਤੇ ਤੇ ਜਦੋਂ ਇਸ ਤਰ੍ਹਾਂ ਦੀਆਂ ਰਿਪੋਰਟਾਂ ਆਉਂਦੀਆਂ ਫਿਰ ਤੁਹਾਨੂੰ ਪਤਾ ਹੀ ਆ। ਤਾਂ ਖੈਰ ਉਹ ਤੇ ਹੈਗਾ ਹੀ ਸੀਗਾ, ਪਰ ਹੁਣ ਜੇ ਆਪਾਂ ਰਾਜੂ ਸਾਹਿਬ ਦਾ ਅਸਤੀਫਾ ਦੇਖੀਏ ਤੇ ਇਹ ਇੱਕ ਤਗੜਾ ਝਟਕਾ ਹੈ। ਮੈਂ ਤੁਹਾਨੂੰ ਦੱਸਦਾ ਕਿਉਂ। ਰਾਜੂ ਜੀ ਸਾਬਕਾ ਬਿਊਰੋਕਰੇਟ ਰਹੇ ਨੇ, ਤਗੜੇ ਜਿੱਦਾਂ ਕਹਿ ਲਈਏ। ਇਸ ਤੋਂ ਇਲਾਵਾ ਜਿਹੜੇ ਰਣਨੀਤੀ ਘਾੜੇ ਹੁੰਦੇ ਆ ਨਾ ਸਰ, ਨੀਤੀ ਘਾੜੇ, ਇਹ ਉਹਨਾਂ ਦੇ ਵਿੱਚੋਂ ਵੀ ਇੱਕ ਨੇ ਜੀ। ਬਹੁਤ ਮਤਲਬ ਜਿੱਦਾਂ ਕਹਿ ਲਈਏ ਜਗਮੋਹਨ ਸਿੰਘ ਰਾਜੂ ਬਹੁਤ ਹੀ ਡੂੰਘੇ ਵਿਸ਼ਲੇਸ਼ਕ ਨੇ, ਬਹੁਤ ਹੀ ਡੂੰਘੇ।
ਕਿਉਂਕਿ ਭਾਰਤੀ ਜਨਤਾ ਪਾਰਟੀ ਆਪਣੇ ਖੰਭ ਜਿਹੜੇ ਖਿਲਾਰਨੀ ਚਾਹੁੰਦਾ ਚਾਹੁੰਦੀ ਹੈ। ਭਾਰਤੀ ਜਨਤਾ ਪਾਰਟੀ ਆਪਣੇ ਖੰਭ ਖਿਲਾਰਨਾ ਚਾਹੁੰਦੀ ਹੈ, ਤਾਂ ਇਹੋ ਜਿਹੇ ਜਿਹੜੇ ਨੀਤੀ ਘਾੜੇ ਹੁੰਦੇ ਆ, ਜੋ ਸਟ੍ਰੈਟਜਿਕ ਹੁੰਦੇ ਆ, ਉਹਨਾਂ ਦੀ ਅਹਿਮੀਅਤ ਹੋਰ ਵੀ ਵੱਧ ਜਾਂਦੀ ਹੈ ਸਰ, ਹੋਰ ਵੀ ਜ਼ਿਆਦਾ ਅਹਿਮੀਅਤ ਹੋ ਜਾਂਦੀ ਹੈ। ਤਾਂ ਬਹਰਹਾਲ ਇਹਨਾਂ ਨੇ ਜੋ ਨਾਰਾਜ਼ਗੀ ਜ਼ਾਹਰ ਕੀਤੀ ਹੈ ਕਿ ਇੱਕ ਵਿਅਕਤੀ ਜੋ ਮੰਡਲ ਦਾ ਮੁਖੀ ਬਣਾਉਂਦੇ ਆਏ, ਜਿਸ ਨੂੰ ਮੁਖੀ ਬਣਾਇਆ ਗਿਆ, ਤੇ ਉਹਨੂੰ ਕੁਝ ਕੁ ਮਹੀਨੇ ਹੋਏ ਸੀ, ਜਦ ਕਿ ਤਿੰਨ ਸਾਲ ਦਾ ਸਮਾਂ ਚਾਹੀਦਾ ਸੀ, ਜਿਵੇਂ ਮੈਂ ਤੁਹਾਨੂੰ ਦੱਸਿਆ, ਤੇ ਕੁਝ ਨਾਰਾਜ਼ਗੀਆਂ ਹੁੰਦੀਆਂ ਜਿਹੜੀਆਂ ਉਹ ਅਹੁਦੇਦਾਰਾਂ ਆਉਂਦੀਆਂ ਨੇ। ਇੱਕ ਭਾਰਤੀ ਜਨਤਾ ਪਾਰਟੀ ਦੇ ਹੋਰ ਵੱਡੇ ਚਿਹਰੇ ਸਨ, ਕਦੇ ਤੁਸੀਂ ਦੇਖਿਆ ਹੋਣਾ, ਬੜੇ ਦਰਸ਼ਨੀ ਨੌਜਵਾਨ ਨਜ਼ਰ ਆਉਂਦੇ ਹੁੰਦੇ ਸੀ ਸਕਰੀਨ ਤੇ, ਬਰਾੜ ਸਾਹਿਬ, ਪਰਮਿੰਦਰ ਬਰਾੜ। ਅੱਜ ਕੱਲ੍ਹ ਮੈਂ ਉਹਨਾਂ ਦਾ ਵੀ ਕਹਿ ਲਓ ਕਿ ਸਰਗਰਮ ਰਾਜਨੀਤੀ ਦਾ ਸਫ਼ਰ ਜੇ ਵੇਖਾਂ ਤੇ ਕੋਈ ਬਹੁਤਾ ਸਰਗਰਮ ਨਜ਼ਰ ਨਹੀਂ ਆ ਰਿਹਾ। ਮੈਨੂੰ ਸੁੱਖ ਨਹੀਂ ਜਾਪਦੀ। ਆਉਣ ਵਾਲੇ ਦਿਨਾਂ 'ਚ ਵੇਖੋ ਕੀ ਹੁੰਦਾ। ਭਾਰਤੀ ਜਨਤਾ ਪਾਰਟੀ ਤੇ ਬੜੇ ਵੱਡੇ ਵੱਡੇ ਸੁਪਨੇ ਸੰਜੋ ਕੇ ਚੱਲ ਰਹੀ ਹੈ, ਪਰ ਜੇ ਇਸ ਤਰ੍ਹਾਂ ਇਹਨਾਂ ਦੇ ਸਾਥੀ ਨਾਲੋਂ ਟੁੱਟਦੇ ਗਏ, ਟੁੱਟਦੇ ਗਏ, ਟੁੱਟਦੇ ਗਏ, ਤੇ ਫਿਰ ਕਈ ਵਾਰ ਸੁਪਨੇ ਪੂਰੇ ਕਰਨੇ ਜਿਹੜੇ ਆ ਔਖੇ ਹੋ ਜਾਂਦੇ ਸਨ। ਅਸੰਭਵ ਤੇ ਨਹੀਂ ਕਹਾਂਗੇ, ਹਾਲੇ ਦੇਖੋ ਅੱਗੇ ਅੱਗੇ ਰੰਗ ਸਿਆਸਤ ਦੇ ਕੀ ਹੁੰਦੇ।